ਸ੍ਰੀ ਅਨੰਦਪੁਰ ਸਾਹਿਬ ਨੇੜਲੇ ਪਿੰਡ ਨਿੱਕੂਵਾਲ ਤੋਂ ਕੈਨੇਡਾ ਗਏ ਪਰਵਿੰਦਰ ਸਿੰਘ ਪੰਮਾ ਜੋ ਕੈਨੇਡਾ ਦੇ ਸ਼ਹਿਰ ਸਰੀ ਵਿਖੇ ਦਿਲ ਦੀ ਗਤੀ ਰੁਕ ਜਾਣ ਦੇ ਕਾਰਨ ਅਕਾਲ ਚਲਾਣਾ ਕਰ ਗਏ ਸੀ। ਜਿੱਥੇ ਉਨ੍ਹਾਂ ਦੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਸੀ, ਉਥੇ ਹੀ ਪੂਰਾ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ ਸੀ। ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਨੇ ਅੱਜ ਨਿੱਕੂਵਾਲ ਪਹੁੰਚ ਦੁੱਖੀ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਇਸ ਮੌਕੇ ਉਨ੍ਹਾਂ ਨੇ ਕਿਹਾ ਕਿ ਉਹ ਦੁੱਖ ਦੀ ਇਸ ਘੜੀ ਵਿੱਚ ਪਰਿਵਾਰ ਨਾਲ ਖੜੇ ਨੇ। ਉਨ੍ਹਾਂ ਨੇ ਦੁਖੀ ਪਰਿਵਾਰ ਸਕੇ ਸੰਬੰਧੀਆਂ ਨਾਲ ਹਮਦਰਦੀ ਪ੍ਰਗਟ ਕਰਦਿਆਂ ਵਿਛੜੀ ਰੂਹ ਦੀ ਆਤਮਿਕ ਸ਼ਾਂਤੀ ਅਤੇ ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਸਹਿਣ ਕਰਨ ਦਾ ਬਲ ਬਖਸ਼ਣ ਲਈ ਪ੍ਰਮਾਤਮਾ ਅੱਗੇ ਅਰਦਾਸ ਕੀਤੀ।
ਪਿਛਲੇ ਦਿਨ ਇੱਕ ਬਹੁਤ ਹੀ ਮੰਦਭਾਗੀ ਘਟਨਾ, ਜਿਸ ਦੇ ਨਾਲ ਸਾਰੇ ਜਿਸ ਤੱਕ ਵੀ ਖਬਰ ਪਹੁੰਚੀ, ਉਹ ਸੋਗ ਦੀ ਡੂੰਘੀ ਲਹਿਰ ਦੇ ਵਿੱਚ ਜਿਹੜਾ ਲੀਨ ਹੋ ਗਿਆ। ਸਾਡੇ ਅ, ਪਿੰਡ ਨਿੱਕੂਵਾਲ ਦਾ ਬਹੁਤ ਹੀ ਹੋਣਹਾਰ ਨੌਜਵਾਨ ਪੰਮਾ, ਜੋ ਆਪਣੇ ਮਾਤਾ ਪਿਤਾ, ਆਪਣੇ ਸੁਪਨਿਆਂ ਨੂੰ, ਆਪਣੇ ਪਰਿਵਾਰ ਦੇ ਸੁਪਨਿਆਂ ਨੂੰ ਪੂਰਾ ਕਰਨ ਲਈ ਵਿਦੇਸ਼ ਗਿਆ ਸੀ, ਆਪਣੀ ਜ਼ਮੀਨ ਜਿਹੜੀ ਵੇਚ ਕੇ ਉਹ ਕੈਨੇਡਾ ਦੇ ਵਿੱਚ ਦਿਲ ਦਾ ਦੌਰਾ ਪੈਣ ਕਰਕੇ ਸਾਨੂੰ ਸਦੀਵੀ ਵਿਛੋੜਾ ਦੇ ਗਿਆ ਸੀ ਤੇ ਪਿੱਛੋਂ ਜਿਹੜਾ ਪਰਿਵਾਰ, ਦੋਸਤ, ਮਿੱਤਰ, ਸਾਥੀ, ਪਿੰਡ ਵਾਸੀਆਂ ਸਭ ਨੂੰ ਜਿਹੜਾ ਹੈ ਇਕੱਲਾ ਛੱਡ ਗਿਆ, ਆਪਣੇ ਬੱਚੇ, ਆਪਣੇ ਪਰਿਵਾਰ ਨੂੰ ਇਕੱਲਾ ਛੱਡ ਗਿਆ। ਅਮ ਇਹ ਇੰਨਾ ਵੱਡਾ ਦੁੱਖ ਹੈ ਜਿਸ ਨੂੰ ਝੱਲਣਾ ਅ, ਕਿਸੇ ਵੀ ਮਾਤਾ ਪਿਤਾ ਲਈ ਬਹੁਤ ਔਖਾ ਹੈ। ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਹੈ ਕਿ ਮਾਤਾ ਪਿਤਾ ਨੂੰ ਇਸ ਭਾਣਾ ਮੰਨਣ ਮੰਨਣ ਦਾ ਬਲ ਬਖਸ਼ਣ, ਪਿੱਛੋਂ ਉਹਦੀ ਮਿਸਿਸ ਨੂੰ, ਉਹਦੀਆਂ ਭੈਣਾਂ ਨੂੰ, ਦੋਸਤਾਂ, ਮਿੱਤਰਾਂ, ਸਾਰੇ ਪਿੰਡ ਵਾਸੀਆਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ ਤੇ ਇਦਾਂ ਦਾ ਦੁੱਖ ਕਿਸੇ ਤੇ ਵੀ ਨਾ ਆਵੇ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ। ਵਾਹਿ ਖਾਲਸਾ।